ਫਰੀਦਕੋਟ 'ਚ ਪੀਏਯੂ ਖੇਤਰੀ ਖੋਜ ਕੇਂਦਰ ਵੱਲੋਂ ਲਗਾਏ ਗਏ ਕਿਸਾਨ ਮੇਲੇ ਵਿੱਚ ਕਿਸਾਨਾਂ ਨੂੰ ਸਾਉਣੀ ਦੀਆਂ ਫਸਲਾਂ ਦੇ ਸੁਧਰੇ ਬੀਜ ਵੀ ਦਿੱਤੇ ਗਏ ਅਤੇ ਸਬਜ਼ੀਆਂ ਦੀਆਂ ਕਿੱਟਾਂ ਵੀ ਦਿੱਤੀਆਂ ਗਈਆਂ। ਇਸ ਕਿਸਾਨ ਮੇਲੇ ਵਿੱਚ ਖੇਤੀ ਸੰਬੰਧੀ ਪੁਸਤਕਾਂ ਅਤੇ ਖੇਤੀ ਸੰਬੰਧਿਤ ਪ੍ਰਦਰਸ਼ਨੀ ਵੀ ਲਗਾਈ ਗਈ। ਇਸ ਕਿਸਾਨ ਮੇਲੇ ਵਿੱਚ ਕਿਸਾਨ ਵੀਰਾਂ ਨੂੰ ਖੇਤੀ ਸੰਬੰਧੀ ਤਕਨੀਕੀ ਅਤੇ ਬੀਬੀਆਂ ਨੂੰ ਘਰੇਲੂ ਕੰਮਾਂ ਸੰਬੰਧੀ ਜਾਣਕਾਰੀ ਦਿੱਤੀ ਗਈ ਅਤੇ ਖੇਤੀ ਸਮੱਸਿਆਵਾਂ ਦੇ ਮੌਕੇ ਤੇ ਹੱਲ ਦੱਸੇ ਗਏ।
ਦੇਖੋ, ਸਾਡੀਆਂ ਯੂਨੀਵਰਸਿਟੀਆਂ ਵੱਲੋਂ ਬਹੁਤ ਮਿਹਨਤ ਕੀਤੀ ਜਾਂਦੀ ਹੈ। ਕੋਈ ਵੀ ਜਿਹੜੀ ਉਹ ਚਾਹੇ ਅਸੀਂ ਵੈਰਾਈਟੀ ਲੈਂਦੇ ਹਾਂ, ਚਾਹੇ ਅਸੀਂ ਮਸ਼ੀਨਰੀ ਤਿਆਰ ਕਰਦੇ ਹਾਂ, ਯੂਨੀਵਰਸਿਟੀ ਹਮੇਸ਼ਾ ਕਿਸਾਨ ਦੇ ਹਿੱਤ ਨੂੰ ਦੇਖ ਕੇ ਜਿਹੜੀ ਆ ਉਹ ਕੰਮ ਕਰਦੀ ਆ। ਤਾਂ ਜੇ ਅਸੀਂ ਆਪਦੇ ਖਰਚੇ ਘਟਾਉਣੇ ਆ ਤਾਂ ਫਿਰ ਸਾਨੂੰ ਇਸ ਪਾਸੇ ਤੁਰਨਾ ਪਊਗਾ, ਨਹੀਂ ਤਾਂ ਖਰਚਿਆਂ ਨਾਲ ਹੀ ਅਸੀਂ ਸਾਡੀ ਵੱਧ ਝਾੜ ਦਾ ਕੋਈ ਫਾਇਦਾ ਨਹੀਂ ਜੇ ਉਦੋਂ ਵੱਧ ਸਾਡੇ ਖਰਚੇ ਹੋ ਜਾਣੇ। ਸੋ ਇਸ ਵਾਸਤੇ ਸਾਨੂੰ ਸਾਰਿਆਂ ਨੂੰ ਇਹੀ ਚਾਹੀਦਾ ਵੀ ਜਿਹੜੀਆਂ ਜਿਹੜੀਆਂ ਸਾਨੂੰ ਸਿਫਾਰਸ਼ਾਂ ਆਉਂਦੀਆਂ, ਜੇ ਵੱਧ ਰੇਹ ਪਾਉਣ ਨਾਲ ਸਾਡਾ ਨੁਕਸਾਨ ਹੁੰਦਾ ਤਾਂ ਅਸੀਂ ਉਨੀ ਕਿਉਂ ਨਾ ਰੇਹ ਪਾਈਏ ਜਿੰਨੀ ਸਾਨੂੰ ਕਿਹਾ ਜਾਂਦਾ। ਅਸੀਂ ਆਪਦੀ ਜ਼ਮੀਨ ਨੂੰ ਚੈੱਕ ਕਰੀਏ, ਜਿਹੜੇ ਤੱਤਾਂ ਦੀ ਘਾਟ ਹੈ ਅਸੀਂ ਉਹੀ ਤੱਤ ਪਾਈਏ। ਹੁਣ ਤਾਂ ਹਰ ਇੱਕ ਜ਼ਿਲ੍ਹੇ ਲੈਵਲ ਦੇ ਉੱਤੇ ਵੀ ਜਿਹੜਾ ਕਿਸਾਨਾਂ ਵਾਸਤੇ ਕੇਂਦਰ ਖੋਲ੍ਹਿਆ ਜਿੱਥੇ ਆਪਦੀ ਉਹ ਮਿੱਟੀ ਪਰਖ ਕਰਾ ਸਕਦੇ ਆ। ਸੋ ਇਸ ਵਾਸਤੇ ਸਾਨੂੰ ਵੱਧ ਤੋਂ ਵੱਧ ਲਾਹਾ ਲੈਣਾ ਚਾਹੀਦਾ ਸਾਡੀ ਯੂਨੀਵਰਸਿਟੀ ਦੇ ਕੇਂਦਰਾਂ ਦਾ ਜਾਂ ਯੂਨੀਵਰਸਿਟੀ ਦਾ। ਇਹਦੇ ਨਾਲ ਹੀ ਅਸੀਂ
ਜਿਸ ਤਰ੍ਹਾਂ ਸਰ ਨੇ ਕੰਬਾਈਨ ਬਾਰੇ ਗੱਲ ਕੀਤੀ ਕਿ ਸਰਕਾਰ ਉਹਦੇ 'ਚ ਕਿੰਨਾ
ਹਾਂ, ਸਰਕਾਰ ਦੇ ਧਿਆਨ 'ਚ ਲਿਆਉਂਦੇ ਹਾਂ, ਕਿਉਂਕਿ ਜਦੋਂ ਖੋਜ ਹੁੰਦੀ ਆ ਫਿਰ ਉਹਦਾ ਜਿਹੜਾ ਪਤਾ ਲੱਗਦਾ ਆਪਾਂ ਨੂੰ। ਹੁਣ ਇਹਨਾਂ ਨੇ ਪਹਿਲਾਂ ਆਪ ਉੱਥੇ ਕਰਕੇ ਦੇਖੀ ਆ ਖੋਜ, ਹੁਣ ਜਦੋਂ ਖੋਜ ਬਾਹਰ ਆਊਗੀ ਲੋਕਾਂ ਦੇ ਵਿੱਚ ਤਾਂ ਸਰਕਾਰ ਜਿੰਨੀ ਵੀ ਉਹਦੀ ਡਿਮਾਂਡ ਹੋਊਗੀ ਤਾਂ ਉਹਦੇ 'ਤੇ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਸਰਕਾਰ ਉਹਦੇ ਯੋਗਦਾਨ ਪਾਵੇ। ਪਹਿਲਾਂ ਵੀ ਦੇ ਰਹੇ ਹਾਂ 30-30 ਲੱਖ ਰੁਪਏ ਦੇ ਜਿਹੜੇ ਹੈਗੇ ਆ ਉਹ ਆਪਣੀਆਂ ਸੁਸਾਇਟੀਆਂ ਨੂੰ ਦਿੱਤੇ ਆ ਸੰਦ, ਜਿਹਦੇ 'ਚੋਂ 8-8, 10-10 ਲੱਖ ਰੁਪਈਆ ਲਿਆ। ਜੇ ਇਸ ਤਰ੍ਹਾਂ ਕੋਈ ਕੰਬਾਈਨਾਂ ਆਉਂਦੀਆਂ ਤਾਂ ਕੰਬਾਈਨਾਂ 'ਤੇ ਵੀ ਸਬਸਿਡੀ ਦਿੱਤੀ ਜਾ ਸਕਦੀ ਹੈ, ਕਿਉਂਕਿ ਸਰਕਾਰ ਦਾ ਖਰਚਾ ਜਿਹੜਾ ਸਰਕਾਰ ਦਾ ਮਕਸਦ ਤਾਂ ਖਰਚਾ ਘਟਾਉਣਾ ਕਿਸਾਨਾਂ ਦਾ।
ਪਰਾਲੀ ਦਾ ਵੀ ਸਮੱਸਿਆ ਹੱਲ ਹੋਊਗੀ?
ਪਰਾਲੀ ਅਸਲ ਦੇ ਵਿੱਚ ਜਿੰਨਾ ਚਿਰ ਅਸੀਂ ਪਰਾਲੀ ਨੂੰ ਆਪਦੀਆਂ ਜ਼ਮੀਨਾਂ 'ਚ ਨਹੀਂ ਨਾ ਗਾਲਦੇ, ਓਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੋਣਾ। ਅਸੀਂ ਜੇ ਲਗਾਤਾਰ ਪਰਾਲੀ ਨੂੰ ਗਾਲਦੇ ਰਹਾਂਗੇ ਤਾਂ ਜਿਹੜੇ ਅਸੀਂ 3 ਗੱਟੇ ਸਿਫਾਰਸ਼ ਕਰਦੇ ਯੂਨੀਵਰਸਿਟੀ ਆਉਣ ਵਾਲੇ ਸਮੇਂ 'ਚ ਉੱਥੇ 2 ਗੱਟਿਆਂ 'ਤੇ 1 ਗੱਟੇ 'ਤੇ ਵੀ ਆ ਜਾਊ। ਜਿੱਥੇ ਅਸੀਂ ਡਾਈ ਦਾ ਡੇਢ ਡੇਢ ਗੱਟਾ ਪਾਉਂਦੇ ਹਾਂ ਤੇ ਉਹ ਪਰਾਲੀ ਸਾਡੀਆਂ ਜ਼ਮੀਨਾਂ 'ਚ ਗਲਣ ਲੱਗ ਗਈ, ਅਸੀਂ 30-30 ਕਿੱਲੋ 'ਤੇ ਡਾਈ 'ਤੇ ਵੀ ਆ ਜਾਂਗੇ। ਪਰ ਸਾਨੂੰ ਜ਼ਮੀਨ ਨੂੰ ਕੁਛ ਦੇਣਾ ਤਾਂ ਪਊਗਾ ਨਾ, ਤੇ ਉਹ ਦਿੱਤਾ ਇਸੇ ਵਾਸਤੇ ਜਾਣਾ, ਇਸੇ ਤਰੀਕੇ ਦਿੱਤਾ ਜਾਣਾ। ਉਹ ਜਿਹੜੀਆਂ ਅਸੀਂ ਖੋਜਾਂ ਕਰਦੇ ਯੂਨੀਵਰਸਿਟੀ ਕਰਦੀ ਹੈ, ਉਹਨੂੰ ਅਸੀਂ ਕਿਸਾਨ ਅਪਣਾਈਏ।
ਜੋ ਮਕਸਦ ਰੱਖਿਆ ਉਹ ਹੈਗਾ ਕਿ ਨਵੀਆਂ ਖੇਤੀ ਤਕਨੀਕਾਂ ਜਿਹੜੀਆਂ ਨੇ ਉਹ ਅਪਣਾਓ ਤੇ ਖੇਤੀ ਦੇ ਖਰਚੇ ਘਟਾਓ।
ਉਹ ਇਸ ਕਰਕੇ ਰੱਖਿਆ ਵੀ ਆਮ ਫਾਰਮਰ ਕਹਿੰਦਾ ਜੀ ਖੇਤੀ 'ਚੋਂ ਬਚਦਾ ਕੁਛ ਨਹੀਂ, ਇਨਕਮ ਤਾਂ ਹੈਗੀ ਹੈ ਪਰ ਸਾਡੇ ਖਰਚੇ ਬਹੁਤ ਜ਼ਿਆਦਾ ਨੇ ਇਨਕਮ ਨਾਲੋਂ। ਅਤੇ ਅਸੀਂ ਕਹਿੰਦੇ ਕਿ ਇਹ ਜੇ ਜਿੱਥੇ ਵੀ ਹੋ ਸਕਦਾ ਵੀ ਆਪਾਂ ਆਪਣੇ ਖਰਚੇ ਘਟਾਈਏ, ਖਾਦਾਂ ਕਈ ਵਾਰੀ ਜ਼ਿਆਦਾ ਪਾ ਰਹੇ ਹਾਂ ਉਹ ਵੀ ਘਟਾਈਏ, ਜਿੰਨੀ ਕੁ ਲੋੜ ਹੈ, ਜਿੰਨੀਆਂ ਸਿਫਾਰਸ਼ਾਂ ਯੂਨੀਵਰਸਿਟੀ ਕਰਦੀ ਵੀ ਉਨਾ ਕੁ ਹੀ ਪਾਈਏ, ਉੱਦਾਂ ਹੀ ਪੈਸਟੀਸਾਈਡ ਪਾਈਏ, ਇਹ ਸਾਡਾ ਉਦੇਸ਼ ਹੈ।
ਕੋਈ ਨਵੀਂ ਨੀਤੀ ਲੈ ਕੇ ਆ ਰਹੇ ਹੋ ਖੇਤੀਬਾੜੀ ਦੇ ਵਿੱਚ?
ਝੋਨੇ ਦੇ ਵਿੱਚ ਅਸੀਂ ਇੱਕ ਨਵੀਂ ਵੈਰਾਈਟੀ ਦਿੱਤੀ ਐਤਕੀ PR 132। ਪਹਿਲਾਂ ਸਾਡੀ ਬਹੁਤ ਪਪੂਲਰ ਹੋਈ 126, ਫਿਰ ਉਸ ਤੋਂ ਬਾਅਦ 130, 31, ਅਤੇ ਇਸ ਏਰੀਏ 'ਚ 131 ਬੜੀ ਅੱਛੀ ਲੋਕਾਂ ਨੂੰ ਲੱਗਦੀ, ਉਹ ਵੀ ਖਰੀਦ ਰਹੇ ਨੇ। ਅਤੇ ਇੱਕ ਹੋਰ ਅਸੀਂ ਕਿਸਮ ਲੈ ਕੇ ਆਏ ਹਾਂ PR 132। ਉਹਦੀ ਜਿਹੜੀ ਮਤਲਬ ਖਾਸੀਅਤ ਹੈ ਉਹ ਹੈਗਾ ਕਿ 132 ਨੂੰ ਅਸੀਂ ਜਿਹੜੀ ਖਾਦ ਪਾਉਣੀ ਹੈ ਉਹ ਚੌਥਾ ਹਿੱਸਾ ਘੱਟ ਪਾਉਣੀ ਹੈ। ਜੇ ਅਸੀਂ 4 ਬੋਰੀਆਂ ਪਾਉਂਦੇ ਨਾ ਤਾਂ ਇਹਦੇ 'ਚ 3 ਬੋਰੀਆਂ ਪਾ ਕੇ ਹੀ ਕੰਮ ਚੱਲ ਜਾਣਾ। ਜੇ ਆਪਾਂ 4 ਪਾਤੀਆਂ ਤਾਂ ਫਿਰ ਉਲਟਾ ਕੰਮ ਹੋ ਜਾਣਾ ਕਿ ਇਹਨੇ ਬਹੁਤ ਜ਼ਿਆਦਾ ਵੱਧ ਜਾਣਾ ਅਤੇ ਡਿੱਗ ਜਾਣਾ ਅਤੇ ਝਾੜ ਘੱਟ ਜਾਣਾ। ਜਿਹੜੇ ਅਸੀਂ ਕਹਿੰਦੇ ਵੀ ਖੇਤੀ ਦੇ ਖਰਚੇ ਘਟਾਓ, ਇਹ ਕਿਸਮ ਇੱਦਾਂ ਦੀ ਕਿ ਇਹਨੇ ਝਾੜ ਉਨਾ ਹੀ ਦੇਣਾ, ਖਾਦ ਇਹ ਚੌਥਾ ਹਿੱਸਾ ਘਟਾ ਦੇਣੀ ਆਪਾਂ ਨੇ। ਅਤੇ ਦੂਜੇ ਦੇ ਚਾਵਲ ਬਹੁਤ ਵਧੀਆ ਨੇ, ਸੋ ਅਸੀਂ ਦੇਵਾਂਗੇ ਅੱਜ ਉਹ ਇਸ ਮੇਲੇ 'ਤੇ।